ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਆਪਣੀ ਆਪਣੀ ਨਵੀਂ ਅਪਡੇਟ ਨਾਲ। ਸੋ ਦੋਸਤੋ, 5994 ETT cadre ਦੇ ਅਧਿਆਪਕਾਂ ਲਈ ਇੱਕ ਵੱਡੀ ਅਪਡੇਟ ਦੇਖਣ ਨੂੰ ਮਿਲੀ ਹੈ। ਸੋ ਕਿਰਪਾ ਕਰਕੇ ਬਣੇ ਰਹੋ। ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਇਹ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਆਪਾਂ ਨੂੰ ਪਤਾ ਕਿ ਜਿਸ ਤਰ੍ਹਾਂ ਕਿ 5994 ਦੀ ਭਰਤੀ ਜਿਹੜੀ ਹੋਈ ਸੀ, ਉਹ 12/10/2022 ਨੂੰ ਜਿਹੜਾ ਉਹ ਵਿਗਿਆਪਨ ਦਿੱਤਾ ਗਿਆ ਸੀ। ਉਸ ਤੋਂ ਬਾਅਦ ਜਿਹੜਾ ਸਿਵਲ ਰਿਟ ਪਟੀਸ਼ਨ ਨੰਬਰ 12070 ਆਫ 2025 ਜਸਵਿੰਦਰ ਸਿੰਘ ਬਨਾਮ ਪੰਜਾਬ ਸਰਕਾਰ ਅਤੇ ਹੋਰ ਕੇਸਾਂ ਦੇ ਫੈਸਲੇ ਨੂੰ ਲਾਗੂ ਕਰਨ ਲਈ ਦਫ਼ਤਰ ਡਾਇਰੈਕਟਰ ਸਮਾਜਿਕ ਸੁਰੱਖਿਆ ਤੇ ਇਸਤਰੀ ਬਾਲ ਵਿਕਾਸ ਵਿਭਾਗ ਪੰਜਾਬ ਦੇ ਪੱਤਰ ਨੰਬਰ ਜਿਹੜਾ ਕਿ 23765 ਮਿਤੀ 22/11/2024 ਦੇ ਸਨਮੁਖ ETT 5994 ਭਰਤੀ ਅਧੀਨ, ਕਿਰਪਾ ਕਰਕੇ ਇੱਥੇ ਗੱਲ ਜਿਹੜੀ ਧਿਆਨ ਦੇਣ ਵਾਲੀ ਹੈ ਦੋਸਤੋ, ETT 5994 ਅਧੀਨ HH, ID ਅਤੇ VH ਦੀਆਂ ਖਾਲੀ ਰਹਿੰਦੀਆਂ ਅਸਾਮੀਆਂ ਨੂੰ ਇੰਟਰਚੇਂਜ ਕਰਕੇ ਹੈਂਡੀਕੈਪਡ ਔਰਥੋ ਕੈਟਾਗਰੀ ਨੂੰ ਦੇਣ ਲਈ ਕਾਰਵਾਈ ਆਰੰਭ ਕੀਤੀ ਗਈ ਹੈ। ਭਾਵ ਦੋਸਤੋ, ਜਿਹੜੀਆਂ ਪੋਸਟਾਂ ਇਹ ਕਨਵਰਟ ਕੀਤੀਆਂ ਜਾਂਦੀਆਂ ਤਿੰਨਾਂ ਕੇਡਰ ਦੀਆਂ, HH, ID ਅਤੇ VH ਦੀਆਂ, ਇਹਨਾਂ ਨੂੰ ਕਨਵਰਟ ਕਰਕੇ ਹੈਂਡੀਕੈਪਡ ਔਰਥੋ ਦੇ ਵਿੱਚ ਜਿਹੜਾ ਉਹ ਕਨਵਰਟ ਕੀਤਾ ਜਾ ਰਿਹਾ। ਉਸ ਤੋਂ ਬਾਅਦ ਇਸ ਪ੍ਰਕਿਰਿਆ ਅਧੀਨ ਸਿੱਖਿਆ ਭਰਤੀ ਡਾਇਰੈਕਟਰ ਤੋਂ 174 ਔਰਥੋ ਕੈਟਾਗਰੀ ਦੇ ਜਿਹੜੇ ਹੈਗੇ ਉਮੀਦਵਾਰਾਂ ਦੇ ਨਾਮਾਂ ਦੀ ਪ੍ਰੋਵੀਜ਼ਨਲ ਸੂਚੀ ਜਿਹੜੀ ਉਹ ਪ੍ਰਾਪਤ ਹੋਈ ਹੈ, ਜਿਨ੍ਹਾਂ ਦੇ ਵਿੱਚ ਦੋਸਤੋ 174 ਕੈਂਡੀਡੇਟ ਸ਼ਾਮਲ ਕੀਤੇ ਗਏ ਆ ਔਰਥੋ ਵਾਲੇ, ਜਿਸ ਵਿੱਚੋਂ 172 ਯੋਗ ਉਮੀਦਵਾਰਾਂ ਨੂੰ ਮਿਤੀ 14/11/2025, ਭਾਵ 14 ਨਵੰਬਰ ਕੱਲ੍ਹ ਤੋਂ ਮਿਤੀ 16 ਨਵੰਬਰ ਤੱਕ ਆਨਲਾਈਨ ਸਟੇਸ਼ਨ ਚੋਣ ਕਰਵਾਈ ਹੈ। ਭਾਵ ਦੋਸਤੋ, ਜਿਹੜੀ ਹੈ 172 ਕੈਂਡੀਡੇਟਸ ਨੂੰ 14 ਤਰੀਕ ਤੋਂ ਲੈ ਕੇ 16 ਤਰੀਕ ਤੱਕ ਆਨਲਾਈਨ ਸਟੇਸ਼ਨ ਚੋਇਸ ਕਰਵਾਈ ਜਾਣੀ ਹੈ। ਭਾਵ ਤੁਹਾਡੇ ਕੋਲੇ 14, 15, 16 3 ਦਿਨ ਨੇ, ਤੁਸੀਂ 3 ਦਿਨਾਂ 'ਚ ਆਪਣੀ ਸਟੇਸ਼ਨ ਚੋਇਸ ਕਰ ਸਕਦੇ ਹੋ। ਉਕਤ ਪ੍ਰਾਪਤ ਪ੍ਰੋਵੀਜ਼ਨਲ ਸੂਚੀ ਨੂੰ ਵਿਚਲੇ ਯੋਗ ਉਮੀਦਵਾਰਾਂ ਨਾਨ ਬਾਰਡਰ ਏਰੀਏ ਦੀਆਂ 17 ਜ਼ਿਲ੍ਹਿਆਂ ਵਿੱਚ ਮੌਜੂਦ ਖਾਲੀ ਅਸਾਮੀਆਂ ਸਟੇਟ MSC ਸ਼ਾਖਾ ਵੱਲੋਂ ਆਨਲਾਈਨ ਪ੍ਰਕਿਰਿਆ ਰਾਹੀਂ ਸਟੇਸ਼ਨ ਕਰਵਾਉਣ ਜਿਹੜੀ ਚੋਣ ਕਰਵਾਈ ਜਾਣੀ। ਸੋ ਦੋਸਤੋ, ਨਾਨ ਬਾਰਡਰ ਏਰੀਏ ਦੀਆਂ ਨੇ ਇਹ, ਕਿਰਪਾ ਕਰਕੇ ਵੀ ਧਿਆਨ ਦੇਣ, ਕੋਈ ਬਾਰਡਰ ਏਰੀਏ ਦੀ ਭਰਤੀ ਨਹੀਂ ਹੈ, ਕਿਉਂਕਿ ਹੈਂਡੀਕੈਪਟ ਕਰਕੇ ਜਿਹੜਾ ਉਹਨਾਂ ਨੂੰ ਲੋਕਲ ਏਰੀਏ ਦੇ ਵਿੱਚ ਹੀ ਜਿਹੜਾ ਉਹ ਸਟੇਸ਼ਨ ਚੋਇਸ ਕਰਵਾਈ ਜਾਣੀ ਹੈ। 17 ਜ਼ਿਲ੍ਹਿਆਂ ਦੇ ਵਿੱਚ ਨੇ, 172 ਕੈਂਡੀਡੇਟਸ ਦੀਆਂ 17 ਜ਼ਿਲ੍ਹਿਆਂ ਦੇ ਵਿੱਚ ਹੀ ਜਿਹੜੀ ਉਹ ਆਪਣਾ ਸਟੇਸ਼ਨ ਚੋਇਸ ਕਰਵਾਈ ਜਾਣੀ ਹੈ। ਆਨਲਾਈਨ ਪ੍ਰਕਿਰਿਆ ਰਾਹੀਂ ਸਟੇਸ਼ਨ ਚੋਣ ਕਰਵਾਈ ਜਾਣੀ ਹੈ। ਹਦਾਇਤ ਕੀਤੀ ਜਾਂਦੀ ਕਿ ਹਰੇਕ ਉਮੀਦਵਾਰ ਉਕਤ ਸ਼ਡਿਊਲ ਅਨੁਸਾਰ ਆਪਣੀ ਚੋਇਸ ਸਟੇਸ਼ਨ ਚੋਇਸ ਕਰਨਾ ਯਕੀਨੀ ਬਣਾਵੇ ਅਤੇ ਆਪਣੀ ਜਿਹੜੀ ਹੈਗੀ ID ਦੇ ਵਿੱਚ ਉਹ ਆਪਣੀ ਸਟੇਸ਼ਨ ਚੋਇਸ ਕਰ ਸਕਦਾ। ਸੋ ਕਿੰਨੇ ਵੀ ਜਿਹੜੇ ਸਟੇਸ਼ਨ ਹੈ ਦੋਸਤੋ, ਤੁਸੀਂ ਚੋਇਸ ਕਰ ਸਕਦੇ ਹੋ ਜਿਹੜੇ ਤੁਹਾਡੇ ਲਾਗੇ। ਹਰ ਉਮੀਦਵਾਰ ਆਪਣੀ ਪਸੰਦ ਦੇ ਕਿਤਨੇ ਵੀ ਸਟੇਸ਼ਨ, ਭਾਵ ਕਿੰਨੇ ਵੀ ਸਟੇਸ਼ਨ ਚੋਇਸ ਕਰ ਸਕਦਾ ਹੈ। ਪ੍ਰਕਿਰਿਆ ਸਮੁੱਚੇ ਰੂਪ ਵਿੱਚ ਆਨਲਾਈਨ ਹੀ ਹੋਵੇਗੀ। ਯੋਗ ਉਮੀਦਵਾਰ ਸਟੇਸ਼ਨ ਚੋਣ ਨਹੀਂ ਕਰਨਗੇ, ਉਹਨਾਂ ਨੂੰ ਵਾਕੈਂਟ ਭਾਵ ਖਾਲੀ ਅਸਾਮੀਆਂ ਜਿੱਥੇ ਰਹਿ ਗਈਆਂ, ਉੱਥੇ ਉਹਨਾਂ ਦਾ ਕੋਈ ਸਟੇਸ਼ਨ ਚੋਇਸ ਜਿਹੜੀ ਹੈ ਸਟੇਸ਼ਨ ਦੇ ਦਿੱਤਾ ਜਾਵੇਗਾ। MSI ਸ਼ਾਖਾ ਵੱਲੋਂ ਆਪਣੇ ਪੱਧਰ 'ਤੇ ਹੀ ਅਲੋਟ ਕੀਤੇ ਜਾਣਗੇ। ਇਹ ਵੀ ਸਪਸ਼ਟ ਕੀਤਾ ਜਾਂਦਾ ਕਿ ਉਮੀਦਵਾਰ ਇਸ ਕਾਡਰ ਵਿੱਚ ਕਿਸੇ ਹੋਰ ਭਰਤੀ ਅਧੀਨ ਪਹਿਲਾਂ ਹੀ ਨਿਯੁਕਤ ਹਨ। ਮੰਨ ਲਓ ਜੇਕਰ ਕੋਈ 2364 ਜਾਂ 6635 ਵਿੱਚ ਜਿਹੜਾ ਪਹਿਲਾਂ ਤੋਂ ਆਪਣੀ ਡਿਊਟੀ ਕਰ ਰਿਹਾ, ਉਹ ਉਮੀਦਵਾਰ ਇਸ ਭਰਤੀ ਵਿੱਚ ਨਿਯੁਕਤੀ ਪੱਤਰ ਲੈਣ ਦੇ ਹੱਕਦਾਰ ਤਾਂ ਹੋਣਗੇ, ਪਰੰਤੂ ਇਹ ਨਿਯੁਕਤੀ 5994 ETT ਦੀ ਭਰਤੀ ਮੁਤਾਬਿਕ ਨਵੀਂ ਨਿਯੁਕਤੀ ਮੰਨੀ ਜਾਊਗੀ। ਭਾਵ ਤੁਹਾਡੀ ਜਿਹੜੀ ਉਹ ਨਵੇਂ ਸਿਰੇ ਤੋਂ ਹੀ, ਜਿਸ ਦਿਨ ਤੁਸੀਂ ਆਪਣਾ ਆਫਰ ਲੈਟਰ ਲੈ ਲਿਆ, ਠੀਕ ਹੈ ਜੀ, ਤੁਹਾਨੂੰ ਆਫਰ ਲੈਟਰ ਮਿਲ ਗਿਆ, ਤੁਸੀਂ ਸਕੂਲ ਜਾਣਾ, ਉਸ ਦੇ ਤੋਂ ਹੀ ਤੁਹਾਡੀ ਜਿਹੜੀ ਉਹ ਆਪਣੀ ਜੋਬ ਦੇ ਵਿੱਚ ਹਾਜ਼ਰੀ ਮੰਨੀ ਜਾਊਗੀ ਅਤੇ ਇਸ ਆਧਾਰ 'ਤੇ ਹੀ ਉਹਨਾਂ ਦੀ ਸੀਨੀਅਰਤਾ ਫਿਕਸ ਕੀਤੀ ਜਾਊਗੀ, ਠੀਕ ਹੈ ਜੀ। ਸੋ ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਅਤੇ ਹਰ ਦਿਨ ਕੁਝ ਨਾ ਕੁਝ ਨਵਾਂ ਸਿੱਖਣ ਦੇ ਲਈ, ਜਾਣਨ ਦੇ ਲਈ ਜੁੜੇ ਰਹੋ ਸਾਡੇ ਨਾਲ। ਮਿਲਦੇ ਹਾਂ ਕਿਸੇ ਹੋਰ ਖਾਸ ਜਾਣਕਾਰੀ ਦੇ ਲਈ। ਧੰਨਵਾਦ।